ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਤ ਐ ਉੱਥੇ ਡੱਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਸੈਂਟਰ ਸਰਕਾਰ ਨੇ ਉਹਨਾਂ ਨੇ ਸਾਡਾ ਇੰਟਰਨੈਟ ਬੰਦ ਕਰਾਤਾ ਆਨਲਾਈਨ ਪੜਾਈਆਂ ਨੇ ਅੱਜ ਕੱਲ ਬੱਚਿਆਂ ਨੇ ਕੀ ਕਸੂਰ ਐ ਮੈਂ ਆਪਦੇ ਵੱਲੋਂ ਫਾਰਚ ਨਭਾਇਆ ਮੈਂ ਕੇਂਦਰਾਇਆ ਨੂੰ ਬੁਲਾਇਆ ਨਾ ਗੱਲ ਕਰੋ ਗਲਬਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸਹਿਮਤੀ ਬਣ ਗਈ ਤੇ ਨਹੀਂ ਬਣੀ ਮੈਂ ਕਿਹਾ ਹੋਰ ਗੱਲ ਕਰ ਲੋ ਨਾ ਅਗਲੀ ਵਾਰ ਫੇਰ ਆ ਜਾਓ ਤਿੰਨ ਵਾਰੀ ਸੈਂਟਰ ਸਰਕਾਰ ਇੱਥੇ ਲਿਆਂਦੇ ਸਾਹਮਣੇ ਕਿਸਾਨ ਬੈਠੇ ਨੇ ਗੱਲ ਕਰੋ ਵੀ ਜੇ ਕੋਈ ਦਿੱਕਤ ਆਉਂਦੀ ਹੈ ਮੈਂ ਵਿਚ ਕੜੂੰਗਾ ਦੱਸੋ ਕੀ ਕਰੀਏ ਹਰਿਆਣਾ ਸਰਕਾਰ ਨੂੰ ਅਸੀਂ ਉਹਨਾਂ ਨੂੰ ਕਹਿ ਕੇ ਹਰਿਆਣਾ ਸਰਕਾਰ ਇਸ ਤਰ੍ਹਾਂ ਦਾ ਬੇਵਾਬ ਨਾ ਕਰੇ ਕਿ ਸਾਡੇ ਜਿਹੜੀ ਜੂਰੀਡਿਕਸ਼ਨ ਚ ਆ ਕੇ ਗੋਲੇ ਛੁੱਟਦੇ ਨੇ ਜਾਂ ਰਬੜ ਦੀਆਂ ਗੋਲੀਆਂ ਜਾਂ ਮੱਚ ਉਹਨਾਂ ਨੇ ਖੋਰ ਹੋਰ ਵੀ ਦਿਖਾਏ ਨੇ ਵੱਡੇ ਵੱਡੇ ਸਵੀ ਸਤਰਾ ਕਰੋ ਗੱਲਬਾਤ ਨਾਲ ਨਿਬੜੂਗਾ ਸਾਰਾ ਕੁਝ ਉਹ ਮੰਤਰਾ ਦਾ ਵੀ ਉਹ ਮੰਤਰਾ ਦਾ ਵੀ ਅੰਤ ਤੱਕ ਕਿਸਾਨ ਜਿਹੜੇ ਨੇ ਬਾਰਡਰਾਂ ਤੇ ਹੀ ਬੈਠੇ ਨੇ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਸੋ ਮੈਂ ਕਿਹਾ ਵੀ ਤੁਸੀਂ ਸਾਡੇ ਵਾਲੇ ਪਾਸੇ ਆ ਕੇ ਡਰੋਨ ਐਡੇ ਐਡੇ ਸ਼ੈੱਲ ਸਿੱਟ ਜਾਂਦਾ ਕਿਸਾਨਾਂ ਨੇ ਦਿਖਾਇਆ ਵੀ ਨਹੀਂ ਅਸੀਂ ਤੁਹਾਨੂੰ ਰੋਟੀ ਦਿੰਨੇ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸੁਮਨ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਐਨਾ ਸਾਡੇ ਨਾਲ ਆਡਾ ਨਾ ਲਾਓ ਐਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ ਐਨੀ ਨਫ਼ਰਤ ਨਾ ਕਰੋ ਸਾਨੂੰ ਆਵਦਾ ਹਿੱਸਾ ਮੰਨੋ ਹੋ ਵਾਹੀ ਗੁਰਨਾਮ ਸਤਨਾਮ